ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਲਓ ਜੀ, ਹੁਣ ਆਪਾਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਲਾਉਣੀਆਂ ਨੇ ਜੀ। ਉਹਨਾਂ ਵਾਸਤੇ ਆਪਣਾ ਇਹ ਟਰੈਕਟਰ ਲਿਆਂਦਾ ਹੋਇਆ ਜੀ ਛੋਟਾ, ਦੇਖ ਸਕਦੇ ਹੋ ਤੁਸੀਂ। ਆਹ ਇਹਦੇ ਰੋਟਾਵੀਟਰ ਨੇ ਜੀ, ਤਵੀਆਂ। ਥੋੜ੍ਹਾ ਥਾਂ ਵਾਹੁਣ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ ਇਹ। ਬਾਕੀ ਤੁਹਾਨੂੰ ਚੱਲਦਾ ਵੀ ਦਿਖਾਵਾਂਗੇ ਵੀ ਕਿਵੇਂ ਚੱਲਦਾ। ਆਹ ਦੇਖ ਸਕਦੇ ਹੋ ਤੁਸੀਂ। ਸਬਜ਼ੀ ਭਾਜੀ ਸਾਰੀ ਅਸੀਂ ਇਹਦੇ ਨਾਲ ਲਾਉਂਦੇ ਹਾਂ ਜੀ, ਕੱਖ ਵੀ ਇਸੇ ਨਾਲ ਬੀਜਦੇ ਹਾਂ ਜੀ। ਬਾਕੀ ਜਦੋਂ ਵਾਹਾਂਗੇ, ਤੁਹਾਨੂੰ ਵਾਹਾਈ ਕਰਦਾ ਵੀ ਦਿਖਾਵਾਂਗੇ ਜੀ। ਆਹ ਲਓ ਜੀ, ਦੇਖ ਸਕਦੇ ਆ, ਇੱਥੇ ਆਪਾਂ ਸਬਜ਼ੀਆਂ ਭਾਜੀਆਂ ਲਾਉਣੀਆਂ ਨੇ ਜੀ। ਜਿਹੜੇ ਮੇਰੇ ਵੀਰ ਸਬਜ਼ੀ ਦਾ ਕੰਮ ਕਰਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ ਜੀ ਇਹ। ਦੇਖ ਸਕਦੇ ਹੋ। ਤੇ ਆਪਾਂ ਨੇ ਜੀ ਹੁਣ ਵਹਾਈ ਕਰਕੇ ਬੇਲਾਂ ਲਾਉਣੀਆਂ ਨੇ ਜੀ, ਮਿਰਚਾਂ ਲਾਉਣੀਆਂ ਨੇ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤਰੀਕੇ ਦੇ ਨਾਲ ਵਹਾਈ ਕਰਦਾ ਜੀ। ਤੇ ਬੈਕ ਗੇਅਰ ਵੀ ਲੱਗਿਆ ਵਾ ਜੀ ਇਹਦੇ। ਲਓ ਜੀ, ਦੇਖ ਸਕਦੇ ਹੋ ਤੁਸੀਂ, ਆਪਣੇ ਸਬਜ਼ੀਆਂ ਲਾਉਣ ਵਾਸਤੇ ਥਾਂ ਦੀ ਤਿਆਰੀ ਹੋ ਰਹੀ ਹੈ ਜੀ। ਕਰੇਲੇ, ਭਿੰਡੀਆਂ, ਮਿਰਚਾਂ। ਦੇਖ ਸਕਦੇ ਹੋ ਤੁਸੀਂ। ਇਹ ਛੋਟੇ ਕਿਸਾਨਾਂ ਭਰਾਵਾਂ ਵਾਸਤੇ। ਲਓ ਜੀ, ਹੁਣ ਭਿੰਡੀਆਂ ਲਾਉਣ ਵਾਸਤੇ ਡੌਲਾਂ ਕੱਢ ਰਹੇ ਆ ਜੀ। ਆਹ ਦੇਖ ਸਕਦੇ ਹੋ ਤੁਸੀਂ।
ਨਾਲ ਮਿਰਚ ਵੀ ਲਾਏਂਗੇ ਜੀ ਇਹਨਾਂ ਦੇ। ਘੀਆ, ਕਰੇਲੇ, ਭਿੰਡੀ, ਸਾਰੇ ਤਰ੍ਹਾਂ ਦੀ ਸਬਜ਼ੀ ਲਾਏਂਗੇ ਜੀ। ਇਹ ਆਪਣੀ ਜਗ੍ਹਾ ਭਿੰਡੀਆਂ, ਕਰੇਲੇ, ਮਿਰਚਾਂ ਲਾਉਣ ਵਾਸਤੇ ਹੀ ਛੱਡੀ ਹੋਈ ਸੀਗੀ, ਜੋ ਕਿ ਅੱਜ ਆਪਾਂ ਨੇ ਛੋਟੇ ਟਰੈਕਟਰ ਦੇ ਨਾਲ ਤਿਆਰ ਕਰ ਲਈ ਹੈ। ਆਹ ਲਓ ਜੀ, ਤੁਸੀਂ ਦੇਖ ਸਕਦੇ ਹੋ, ਸਬਜ਼ੀਆਂ ਵਾਸਤੇ ਕਰਤੀਆਂ ਜੀ ਡੌਲਾਂ ਤਿਆਰ। ਹੁਣ ਆਪਾਂ ਕੱਲ੍ਹ ਨੂੰ ਲਿਆ ਕੇ ਬੀਜ ਲਾ ਦੇਣੇ ਨੇ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।